ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਬੀਬੀ ਜਗੀਰ ਕੌਰ ਉਤਰ ਆਏ ਨੇ। ਬੀਬੀ ਜਗੀਰ ਕੌਰ ਨੇ ਚੰਨੀ ਦੇ ਸਮਰਥਨ 'ਚ ਵੱਡੀ ਗੱਲ ਆਖ ਦਿੱਤੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਬੀਬੀ ਜਗੀਰ ਕੌਰ ਅਤੇ ਚਰਨਜੀਤ ਸਿੰਘ ਚੰਨੀ ਦੀ ਕਥਿਤ ਇੱਕ ਵੀਡੀਓ ਨੂੰ ਲਗਾਤਾਰ ਸੋਸ਼ਲ ਮੀਡੀਆ ਤੇ ਗਲਤ ਤਰੀਕੇ ਦੇ ਨਾਲ ਵਾਇਰਲ ਕੀਤਾ ਜਾ ਰਿਹਾ, ਜਿਸ ਤੋਂ ਬਾਅਦ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ ਇੱਕ ਤਰਫਾ ਸਿੱਧਾ ਸੋ ਮੋਟੋ ਲਿਆ ਗਿਆ ਅਤੇ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਕਾਰਵਾਈ ਕਰਨ ਲਈ ਪੰਜਾਬ ਦੇ ਪੁਲਿਸ ਮੁਖੀ ਨੂੰ ਜਿਹੜਾ ਹੈ ਉਹ ਲਿਖ ਦਿੱਤਾ ਗਿਆ ਤੇ ਕਾਰਵਾਈ ਦੀ ਰਿਪੋਰਟ ਵੀ ਮੰਗ ਲਈ ਗਈ। ਇਸ ਤੋਂ ਬਾਅਦ ਬੀਬੀ ਜਗੀਰ ਕੌਰ ਖੁੱਲ੍ਹ ਕੇ ਚਰਨਜੀਤ ਸਿੰਘ ਚੰਨੀ ਦੇ ਹੱਕ 'ਚ ਨਿੱਤਰ ਆਏ ਨੇ। ਉਹਨਾਂ ਨੇ ਕੀ ਕੁਝ ਆਖਿਆ ਤੁਹਾਨੂੰ ਉਹ ਵੀ ਦੱਸਦੇ ਹਾਂ, ਪਰ ਮਹਿਲਾ ਕਮਿਸ਼ਨ ਨੂੰ ਇਸ ਦੇ ਨਾਲ ਵੱਡਾ ਝਟਕਾ ਲੱਗਿਆ। ਮਹਿਲਾ ਕਮਿਸ਼ਨ ਨੇ ਕਿਸ ਆਧਾਰ ਤੇ ਸੋ ਮੋਟੋ ਲਿਆ, ਕਿਉਂ ਲਿਆ, ਇਹ ਹਾਲੇ ਸਪਸ਼ਟ ਨਹੀਂ ਹੋਇਆ। ਕਿ ਮਹਿਲਾ ਸਵਾਲ ਪੈਦਾ ਹੁੰਦਾ ਹੈ ਕਿ ਕੀ ਮਹਿਲਾ ਕਮਿਸ਼ਨ ਇੱਕ ਸੋਸ਼ਲ ਮੀਡੀਆ ਦੀ ਵਾਇਰਲ ਵੀਡੀਓ ਅਤੇ ਉਹਦੇ ਤੇ ਲਿਖੀਆਂ ਕੁਝ ਗੱਲਾਂ ਨੂੰ ਆਧਾਰ ਬਣਾ ਕੇ ਕਿਸੇ ਦੇ ਖਿਲਾਫ ਕਾਰਵਾਈ ਲਈ ਆਖ ਸਕਦਾ ਹੈ ਜਾਂ ਨਹੀਂ, ਜਾਂ ਮਹਿਲਾ ਕਮਿਸ਼ਨ ਆਪਣੇ ਸੰਵਿਧਾਨਿਕ ਰੁਤਬੇ ਦਾ ਜਿਹੜਾ ਦੁਰਵਰਤੋਂ ਕਰਦਾ ਹੋਇਆ ਨਜ਼ਰ ਆਉਂਦਾ। ਮਹਿਲਾ ਕਮਿਸ਼ਨ ਦੇ ਚੇਅਰਪਰਸਨ ਨੂੰ ਚਾਹੀਦਾ ਸੀਗਾ ਕਿ ਤੱਥਾਂ ਦੀ ਪੜਤਾਲ ਕਰਦੇ, ਬੀਬੀ ਜਗੀਰ ਕੌਰ ਤੇ ਚੰਨੀ ਨਾਲ ਪਹਿਲਾਂ ਗੱਲ ਕਰਦੇ ਤੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਦੇ। ਪਰ ਬੀਬੀ ਜਗੀਰ ਕੌਰ ਨੇ ਇਸ ਮਾਮਲੇ 'ਚ ਕੀ ਆਖਿਆ ਤੁਹਾਨੂੰ ਸਭ ਤੋਂ ਪਹਿਲਾਂ ਉਹ ਦੱਸ ਦਿਆਂ। ਬੀਬੀ ਜਗੀਰ ਕੌਰ ਨੇ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਬੀਬੀ ਜਗੀਰ ਕੌਰ ਨੇ ਕੁਝ ਗੱਲਾਂ ਆਖੀਆਂ ਨੇ। ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ ਤੇ ਤੁਹਾਨੂੰ ਅੰਦਾਜ਼ਾ ਹੋ ਜਾਵੇਗਾ ਕਿ ਬੀਬੀ ਜਗੀਰ ਕੌਰ ਕਿਸ ਤਰ੍ਹਾਂ ਨਾਲ ਚੰਨੀ ਦੇ ਹੱਕ 'ਚ ਖੜੇ, ਚੰਨੀ ਦੀ ਤਾਰੀਫ ਕੀਤੀ। ਚੰਨੀ ਬਾਰੇ ਜੋ ਉਹਨਾਂ ਨੇ ਕਿਹਾ ਉਹ ਬੜਾ ਹੈਰਾਨ ਕਰਨ ਵਾਲਾ ਹੈ। ਬੀਬੀ ਆਪਣੀ ਪੋਸਟ 'ਚ ਲਿਖਦੇ ਆ, ਦਸ ਮਈ ਵੀਹ ਸੌ ਚੌਵੀ ਨੂੰ ਨਾਮਜ਼ਦਗੀ ਪੱਤਰ ਦਾਖਲ ਕਰਨ ਸਮੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸ਼੍ਰੀ ਮਹਿੰਦਰ ਸਿੰਘ ਕੇਪੀ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾ ਕੇ ਵਾਪਸ ਆ ਰਹੇ ਸੀ ਤਾਂ ਉਸ ਵੇਲੇ ਉੱਥੇ ਸਾਬਕਾ ਮੁੱਖ ਮੰਤਰੀ ਪੰਜਾਬ ਸ਼੍ਰੀ ਚਰਨਜੀਤ ਸਿੰਘ ਚੰਨੀ ਆਪਣੇ ਪਰਿਵਾਰ ਅਤੇ ਸੀਨੀਅਰ ਕਾਂਗਰਸੀ ਆਗੂਆਂ ਨਾਲ ਕਾਗਜ਼ ਦਾਖਲ ਕਰਵਾਉਣ ਲਈ ਜਾ ਰਹੇ ਸਨ। ਆਹਮੋ ਸਾਹਮਣੇ ਹੋਏ ਤੇ ਸਾਰੇ ਆਗੂਆਂ ਨੇ ਬੜੇ ਹੀ ਅਦਬ ਤੇ ਸਤਿਕਾਰ ਨਾਲ ਫਤਿਹ ਬੁਲਾਈ। ਸਰਦਾਰ ਚੰਨੀ ਨੇ ਮੇਰੇ ਅੱਗੇ ਬਹੁਤ ਹੀ ਝੁੱਕ ਕੇ ਫਤਿਹ ਸਾਂਝੀ ਕੀਤੀ ਤੇ ਉਵੇਂ ਹੀ ਝੁਕਿਆ ਹੋਇਆ ਨੇ ਮੇਰੇ ਦੋਵੇਂ ਹੱਥ ਫੜ ਕੇ ਸਤਿਕਾਰ ਨਾਲ ਆਪਣੇ ਹੱਥਾਂ ਨੂੰ ਲਾਏ ਸਨ। ਇੱਥੇ ਖੁਸ਼ਗਵਾਰ ਅਤੇ ਸਤਿਕਾਰ ਵਾਲੇ ਮਾਹੌਲ ਵਿੱਚ ਹੀ ਚੰਨੀ ਨੇ ਮੇਰੀ ਠੋਡੀ ਨੂੰ ਹੱਥ ਲਾਇਆ ਸੀ। ਇਸ ਸਾਰੇ ਘਟਨਾਕ੍ਰਮ ਨੂੰ ਮੈਂ ਸਤਿਕਾਰ ਵਾਲੀ ਸੁਚਮਤਾ ਵਿੱਚ ਹੀ ਵੇਖਦੀ ਹਾਂ, ਪਰ ਦੁੱਖ ਦੀ ਗੱਲ ਹੈ ਕਿ ਸੋਸ਼ਲ ਮੀਡੀਆ ਤੇ ਕਈ ਚੈਨਲਾਂ ਤੇ ਹੋਰ ਲੋਕਾਂ ਨੇ ਉਸ ਵੀਡੀਓ ਨੂੰ ਵਾਇਰਲ ਕਰ ਦਿੱਤਾ, ਜਿਸ ਪਿੱਛੋਂ ਚੰਨੀ ਵੱਲੋਂ ਮੇਰੇ ਪ੍ਰਤੀ ਬਹੁਤ ਹੀ ਝੁੱਕ ਕੇ ਪ੍ਰਗਟਾਏ ਸਤਿਕਾਰ ਵਾਲੇ ਹਿੱਸੇ ਨੂੰ ਕੱਟ ਦਿੱਤਾ ਅਤੇ ਬਾਕੀ ਦੀ ਛੋਟੀ ਜਿਹੀ ਕਲਿੱਪ ਚਲਾ ਕੇ ਇਸ ਨੂੰ ਵੱਧ ਤੋਂ ਵੱਧ ਤੂਲ ਦਿੱਤਾ। ਅਸਲ ਵਿੱਚ ਵੀਡੀਓ ਦੇ ਇਸ ਹਿੱਸੇ ਨੂੰ ਵੱਖਰੇ ਕੱਟ ਕੇ ਚਲਾਉਣਾ ਬਹੁਤ ਹੀ ਸ਼ਰਾਰਤਪੂਰਨ ਸੀ ਅਤੇ ਇਹ ਮੇਰੇ ਲਈ, ਮੇਰੇ ਅਤੇ ਪਰਿਵਾਰ ਲਈ ਅਤੇ ਮੇਰੇ ਸ਼ੁਭਚਿੰਤਕਾਂ ਲਈ ਬਹੁਤ ਹੀ ਮਾਨਸਿਕ ਪੀੜਾ ਦੇਣ ਵਾਲਾ ਅਤੇ ਕਸ਼ਟਦਾਇਕ ਹੈ। ਤਾਂ ਕੁੱਲ ਮਿਲਾ ਕੇ ਬੀਬੀ ਜਗੀਰ ਕੌਰ ਨੇ, ਬੀਬੀ ਜਗੀਰ ਕੌਰ ਬੇਸ਼ੱਕ ਬੀਬੀ ਜਗੀਰ ਕੌਰ ਦੇ ਨਾਲ ਕਈ ਵਾਦ ਵਿਵਾਦ ਜੁੜੇ ਰਹੇ ਨੇ, ਪਰ ਬੀਬੀ ਜਗੀਰ ਕੌਰ ਪੰਜਾਬ ਦੇ ਅੰਦਰ ਔਰਤ ਰਾਜਨੀਤਿਕ ਸਿਆਸੀ ਆਗੂਆਂ ਦੇ ਵਿੱਚ ਬੜਾ ਧਾਕੜ ਨਾਂ ਹੈ। ਉਹਨਾਂ ਦੀ ਪ੍ਰਤੀਬੱਧਤਾ, ਉਹਨਾਂ ਦੀ ਕੰਮ ਕਰਨ ਦੀ ਸ਼ੈਲੀ ਦਾ ਮੈਂ ਖੁਦ ਨਿੱਜੀ ਤੌਰ ਦੇ ਉੱਤੇ ਮੁਰੀਦ ਹਾਂ। ਮੈਂ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਵਜੋਂ ਵਿਚਰਦਿਆਂ ਵੇਖਿਆ ਆ ਉਹਨਾਂ ਦੇ ਨਜ਼ਦੀਕੀਆਂ ਤੋਂ, ਅਤੇ ਉਹਨਾਂ ਦੇ ਨਾਲ ਜਿਵੇਂ ਵੀ ਉਹਨਾਂ ਨੇ ਸ਼੍ਰੋਮਣੀ ਕਮੇਟੀ ਦਾ ਪ੍ਰਬੰਧ ਚਲਾਇਆ, ਉਹਦੇ ਬਾਰੇ ਜਿਹੜਾ ਕਈ ਗੱਲਾਂ ਕਹੀਆਂ ਜਾ ਸਕਦੀਆਂ ਨੇ ਕਿ ਉਹਨਾਂ ਨੇ ਬੜਾ ਡਟ ਕੇ ਜਿਹੜਾ ਇਹ ਸਾਰਾ ਪ੍ਰਬੰਧ ਚਲਾਇਆ। ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਰਹੇ, ਉਸ ਤੋਂ ਇਲਾਵਾ ਉਹ ਪੰਜਾਬ ਦੇ ਵਜ਼ੀਰ ਵੀ ਰਹੇ ਨੇ, ਬੜੀ ਮੰਨੀ ਪਰਮੰਨੀ ਤੇ ਸਤਿਕਾਰਤ ਸ਼ਖਸੀਅਤ ਨੇ। ਪੰਜਾਬ ਰਾਜ ਮਹਿਲਾ ਕਮਿਸ਼ਨ ਕਿਸ ਆਧਾਰ ਦੇ ਉੱਤੇ ਚਰਨਜੀਤ ਸਿੰਘ ਚੰਨੀ ਦੇ ਮਾਮਲੇ ਵਿੱਚ ਸੋ ਮੋਟੋ ਲੈ ਰਿਹਾ? ਕਿ ਸਿਰਫ ਇੱਕ ਕਲਿੱਪ ਦੇ ਆਧਾਰ ਦੇ ਉੱਤੇ? ਸਵਾਲ ਇਹ ਪੈਦਾ ਹੁੰਦਾ, ਕਿਉਂਕਿ ਜੋ ਮਹਿਲਾ ਕਮਿਸ਼ਨ ਨੇ ਲਿਖਿਆ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਮਗਰੋਂ ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਅਤੇ ਸਾਬਕਾ ਮੁੱਖ ਮੰਤਰੀ ਚੰਨੀ ਦੀਆਂ ਮੁਸ਼ਕਲਾਂ ਕਿਹਾ ਜਾ ਰਿਹਾ ਮੀਡੀਆ ਰਿਪੋਰਟਾਂ 'ਚ ਵੱਧ ਸਕਦੀਆਂ ਨੇ। ਇਸ ਮਾਮਲੇ 'ਚ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਨੋਟਿਸ ਲੈਂਦਿਆਂ ਡੀਜੀਪੀ ਪੰਜਾਬ ਤੋਂ ਰਿਪੋਰਟ ਮੰਗੀ ਹੈ। ਕਮਿਸ਼ਨ ਨੇ ਡੀਜੀਪੀ ਨੂੰ ਪੱਤਰ ਲਿਖ ਕੇ ਚੌਦਾਂ ਮਈ ਬਾਅਦ ਦੁਪਹਿਰ ਦੋ ਵਜੇ ਤੱਕ ਸਟੇਟਸ ਰਿਪੋਰਟ ਭੇਜਣ ਨੂੰ ਆਖਿਆ ਹੈ। ਮਹਿਲਾ ਕਮਿਸ਼ਨ ਨੇ ਪੰਜਾਬ ਦੇ ਡੀਜੀਪੀ ਦੇ ਨਾਂ ਪੱਤਰ ਲਿਖਦੇ ਹੋਏ ਆਖਿਆ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਚਰਨਜੀਤ ਸਿੰਘ ਚੰਨੀ ਦੀ ਕਾਰਵਾਈ ਮਾਫੀਯੋਗ ਨਹੀਂ ਹੈ। ਮਹਿਲਾ ਕਮਿਸ਼ਨ ਨੇ ਕਿਸ ਆਧਾਰ ਤੇ ਤੈਅ ਕਰ ਲਿਆ ਕਿ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਕਾਰਵਾਈ ਮਾਫੀਯੋਗ ਨਹੀਂ ਹੈ? ਕੌਣ ਕਹਿ ਸਕਦਾ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਮਾਫੀ ਕਾਰਵਾਈ ਮਾਫੀਯੋਗ ਨਹੀਂ? ਮਹਿਲਾ ਕਮਿਸ਼ਨ ਨੇ ਕਿਸ ਆਧਾਰ ਤੇ ਇਹਦਾ ਫੈਸਲਾ ਕਰ ਲਿਆ? ਜਦੋਂ ਵੀ ਇਸ ਤਰ੍ਹਾਂ ਦੇ ਕੇਸ ਹੁੰਦੇ ਨੇ, ਇਸ ਦੇ ਵਿੱਚ ਪੀੜਤਾ ਪੀੜਤਾ ਦੇ ਬਿਆਨ ਬਹੁਤ ਅਹਿਮੀਅਤ ਰੱਖਦੇ ਨੇ। ਕੀ ਬੀਬੀ ਜਗੀਰ ਕੌਰ ਨੇ ਕੋਈ ਸ਼ਿਕਾਇਤ ਦਿੱਤੀ? ਕੀ ਬੀਬੀ ਜਗੀਰ ਕੌਰ ਨੇ ਕੋਈ ਬਿਆਨ ਦਰਜ ਕਰਵਾਏ? ਕੀ ਬੀਬੀ ਜਗੀਰ ਕੌਰ ਨੇ ਮਹਿਲਾ ਕਮਿਸ਼ਨ ਨੂੰ ਕਿਹਾ ਜਾਂ ਪੁਲਿਸ ਥਾਣੇ ਦੇ ਵਿੱਚ ਕਿਹਾ ਕਿ ਮੇਰੇ ਨਾਲ ਇਹ ਕੁਝ ਹੋਇਆ? ਕੁਝ ਵੀ ਨਹੀਂ ਕਿਹਾ। ਬੀਬੀ ਜਗੀਰ ਕੌਰ ਤਾਂ ਇਹਦੇ ਉਲਟ ਕਹਿ ਰਹੇ ਨੇ। ਉਹ ਮੁੱਖ ਮੰਤਰੀ ਚੰਨੀ ਦੇ ਹੱਕ 'ਚ ਖੜ ਗਏ, ਸਾਬਕਾ ਮਾਫ ਕਰਨਾ ਸਾਬਕਾ ਮੁੱਖ ਮੰਤਰੀ ਚੰਨੀ ਦੇ ਹੱਕ 'ਚ ਖੜ ਗਏ ਕਿ ਇਹ ਜੋ ਕੀਤਾ ਜਾ ਰਿਹਾ। ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਜਿਹੜੇ ਚੇਅਰਪਰਸਨ ਜਾਂ ਅਹੁਦੇਦਾਰ ਹੁੰਦੇ ਆ, ਉਹਨੂੰ ਪੰਜਾਬ ਰਾਜ ਅਪੁਆਇੰਟ ਕਰ, ਪੰਜਾਬ ਦੀ ਸੂਬਾ ਸਰਕਾਰ ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਅਪੁਆਇੰਟ ਕੀਤੇ ਹੋਏ ਆ। ਕੀ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਮਹਿਲਾ ਕਮਿਸ਼ਨ ਇਹ ਕੁਝ ਕਰ ਰਿਹਾ? ਮਹਿਲਾ ਕਮਿਸ਼ਨ ਇੱਕ ਆਜ਼ਾਦ ਤੇ ਸੰਵਿਧਾਨਿਕ ਸੰਸਥਾ ਹੈ। ਮਹਿਲਾ ਕਮਿਸ਼ਨ ਨੂੰ ਉਸੇ ਤਰ੍ਹਾਂ ਨਾਲ ਵਿਚਰਨਾ ਚਾਹੀਦਾ ਹੈ ਜਿਵੇਂ ਜਿਹੜਾ ਇਸ ਮਾਮਲੇ ਵਿੱਚ ਵਿਚਰਿਆ ਜਾਣਾ ਚਾਹੀਦਾ। ਜਿਹੜੇ ਉਹਦੇ ਸੰਵਿਧਾਨਿਕ ਹੱਕ ਨੇ ਅਤੇ ਅਧਿਕਾਰ ਨੇ, ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ, ਨਾ ਕਿ ਉਹਨਾਂ ਦੀ ਦੁਰਵਰਤੋਂ। ਸੋ ਮੋਟੋ ਕਿਸ ਆਧਾਰ ਤੇ ਲਿਆ ਗਿਆ ਆ? ਕਿ ਸਿਰਫ ਸਿਆਸੀ ਰਫੜ ਪਾਉਣ ਦੇ ਲਈ? ਪੰਜਾਬ ਰਾਜ ਮਹਿਲਾ ਕਮਿਸ਼ਨ ਪੰਜਾਬ ਦੀਆਂ ਔਰਤਾਂ ਦੇ ਹੱਕ ਹਕੂਕ ਦੀ ਰਾਖੀ ਦੇ ਲਈ ਬਣਿਆ ਹੈ, ਨਾ ਕਿ ਸਿਆਸੀ ਘਿੜਾ ਕੱਢਣ ਦੇ ਲਈ। ਪੰਜਾਬ ਰਾਜ ਮਹਿਲਾ ਕਮਿਸ਼ਨ ਨੂੰ ਚਾਹੀਦਾ ਸੀ ਕਿ ਪਹਿਲਾਂ ਨਿੱਜੀ ਤੌਰ ਤੇ ਬੀਬੀ ਜਗੀਰ ਕੌਰ ਅਤੇ ਸਾਬਕਾ ਮੁੱਖ ਮੰਤਰੀ ਚੰਨੀ ਦੇ ਨਾਲ ਗੱਲ ਕਰਦੇ। ਉਹਨਾਂ ਦੀ ਗੱਲਬਾਤ 'ਚ ਜੇਕਰ ਬੀਬੀ ਕਹਿੰਦੇ ਕਿ ਵੀ ਵਾਕਈ ਮੈਂ ਇਸ ਮਾਮਲੇ ਦੇ ਵਿੱਚ ਮੈਂ ਪੀੜਤ ਮਹਿਸੂਸ ਕਰਦੀ ਹਾਂ, ਤਾਂ ਮਹਿਲਾ ਕਮਿਸ਼ਨ ਕਾਰਵਾਈ ਕਰਦਾ ਨਾ। ਮਾਫੀਯੋਗ ਇਹ ਕਿਹਨੇ ਤੈਅ ਕਰ ਲਿਆ? ਕਿਹੜੀ ਰਿਪੋਰਟ ਨੇ ਤੈਅ ਕਰ ਲਿਆ? ਕਿਹੜੇ ਆਜ਼ਾਦਾਨਾ ਤੌਰ ਦੇ ਉੱਤੇ ਕਿਸੇ ਕਾਰਵਾਈ ਨੇ ਇਹ ਤੈਅ ਕਰ ਲਿਆ ਕਿ ਮਾਫੀਯੋਗ ਨਹੀਂ? ਇੱਕ ਕੱਟੇ ਹੋਏ ਹਿੱਸੇ ਨੂੰ ਬੀਬੀ ਜਗੀਰ ਕੌਰ ਨੇ ਸਾਫ਼ ਕਰਤਾ। ਇਹ ਤਾਂ ਸੋਸ਼ਲ ਮੀਡੀਆ ਤੇ ਸਾਰਿਆਂ ਨੇ ਦੇਖਿਆ ਕਿ ਪੂਰੀ ਵੀਡੀਓ ਤਾਂ ਇੱਕ ਦੋ ਚੈਨਲਾਂ ਨੇ ਚਲਾਈ, ਜਿਹਦੇ ਵਿੱਚ ਜਲੰਧਰ ਦਾ ਇੱਕ ਅਦਾਰਾ ਸੀ ਉਹਨੇ ਚਲਾਈ, ਐਸੀ ਚਲਾਈ, ਜਾਂ ਇੱਕ ਦੋ ਦੁੱਕਾ ਹੋਰ ਚੈਨਲ ਸੀ। ਬਾਕੀ ਤਾਂ ਸੋਸ਼ਲ ਮੀਡੀਆ ਇੰਸਟਾਗ੍ਰਾਮ ਤੇ ਜਿੰਨੇ ਆ ਲੁੱਚ ਘੜੋਚ ਵਾਲੇ ਪੇਜ ਬਣੇ ਆ, ਇਹਨਾਂ ਨੇ ਤਾਂ ਗੰਦ ਪਾਇਆ। ਕਾਰਵਾਈ ਤਾਂ ਉਹਨਾਂ ਤੇ ਹੋਣੀ ਚਾਹੀਦੀ ਸੀ, ਉਹਨਾਂ ਪੇਜਾਂ ਤੇ ਹੋਣੀ ਚਾਹੀਦੀ ਸੀ, ਉਹਨਾਂ ਇੰਸਟਾਗ੍ਰਾਮ ਅਕਾਊਂਟਸ ਤੇ ਹੋਣੀ ਚਾਹੀਦੀ ਸੀ ਜਿਨ੍ਹਾਂ ਨੇ ਗੰਦ ਪਾਇਆ, ਨਾ ਕਿ ਚੰਨੀ ਵਾਲੀ ਪੜਤਾਲ। ਹਾਲਾਂਕਿ ਉਸ ਵੀਡੀਓ ਕਲਿੱਪ ਦੀ ਜਾਂਚ ਬਣਦੀ ਹੈ, ਨਾ ਕਿ ਚੰਨੀ ਦੀ, ਕਿਉਂਕਿ ਬੀਬੀ ਜਗੀਰ ਕੌਰ ਨੇ ਸਪਸ਼ਟ ਕਰਤਾ ਕਿ ਉਹ ਬੜੀ ਸੁਚਮਤਾ ਵਾਲਾ ਐਕਟ ਸੀਗਾ, ਚੰਨੀ ਨੇ ਬੜੇ ਸਤਿਕਾਰ ਤੇ ਅਦਬ ਦੇ ਨਾਲ ਉਹਨਾਂ ਨੂੰ ਫਤਿਹ ਬੁਲਾਈ ਹੈ। ਤੇ ਜਿਹੜਾ ਕੁਛ ਹੈ ਵੱਡੇ ਭੈਣ ਭਰਾ, ਇੱਕ ਚੰਗੇ ਦੋਸਤ ਵਾਲਾ ਕਹਿ ਲਈਏ, ਚੰਗੇ ਸਿਆਸਤਦਾਨਾਂ ਦੀ ਆਪਸ ਚ ਮਿਲਣੀ ਵਾਲਾ ਸੰਬੰਧ ਸੀ, ਇਹ ਉਸ ਵੀਡੀਓ 'ਚ ਸਪਸ਼ਟ ਹੁੰਦਾ। ਮਹਿਲਾ ਕਮਿਸ਼ਨ ਨੂੰ ਆਪਣੇ ਅਧਿਕਾਰਾਂ ਦੀ ਵਰਤੋਂ ਜਿਹੜੀ ਹੈ ਉਹ ਬੜੇ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਸਿਆਸਤ ਦੇ ਵਿੱਚ ਸਿਰਫ ਸਿਆਸੀ ਜਿਹੜਾ ਸੰਦ ਬਣ ਕੇ ਨਹੀਂ ਵਿਚਰਨਾ ਚਾਹੀਦਾ। ਇਸ ਨਾਲ ਪੰਜਾਬ ਦੀਆਂ ਮਹਿਲਾਵਾਂ ਦਾ ਤਾਂ ਭਲਾ ਪਤਾ ਨਹੀਂ ਹੋਵੇਗਾ ਨਾ ਹੋਵੇ, ਪਰ ਇਸ ਨਾਲ ਪੰਜਾਬ ਦੇ ਮਹਿਲਾ ਕਮਿਸ਼ਨ ਦੇ ਅਕਸ ਦੇ ਉੱਤੇ ਕਈ ਸਵਾਲ ਖੜੇ ਹੋ ਜਾਂਦੇ ਆ। ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ, ਪਰ ਬੜੇ ਅਦਬ ਤੇ ਸਤਿਕਾਰ ਨਾਲ, ਤਾਂ ਜੋ ਕਿਸੇ ਨੂੰ ਕੋਈ ਠੇਸ ਨਾ ਪਹੁੰਚ ਸਕੇ।